ਅੱਜ ਰਾਜਪੁਰਾ ਦੇ ਟਾਹਲੀਵਾਲਾ ਚੌਂਕ ਤੋਂ ਹੈ ਸੰਭਵ ਐਨਜੀਓ ਦੇ ਸਹਿਯੋਗ ਦੇ ਨਾਲ ਰਾਜਪੁਰਾ ਦੇ ਜਾਣੇ ਮਾਣੇ ਵਪਾਰੀ ਤੇ ਸਮਾਜ ਸੇਵੀ ਸ਼੍ਰੀ ਸੋਹਨ ਲਾਲ ਸ਼ਾਹੀ ਸੇਵਾ ਕੇਂਦਰ ਵੱਲੋਂ ਜ਼ਰੂਰਤਮੰਦ ਮਰੀਜ਼ਾਂ ਨੂੰ ਬੱਤੀ ਅਤੇ ਪੀਜੀਆਈ ਹਸਪਤਾਲ ਚੰਡੀਗੜ੍ਹ ਲੈ ਕੇ ਜਾਣ ਅਤੇ ਲਿਆਉਣ ਦੇ ਲਈ ਇੱਕ ਬੱਸ ਸੇਵਾ ਸ਼੍ਰੀ ਸੋਹਨ ਲਾਲ ਸ਼ਾਹੀ ਜੀ ਦੇ ਸਪੁੱਤਰਾਂ ਅਨਿਲ ਸ਼ਾਹੀ ਅਤੇ ਰਣਧੀਰ ਸ਼ਾਹੀ ਵੱਲੋਂ ਸ਼ੁਰੂ ਕੀਤੀ ਗਈ। ਇਸ ਬੱਸ ਸੇਵਾ ਨੂੰ ਸ਼ੁਰੂ ਕਰਨ ਦੇ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਉਹਨਾਂ ਦੇ ਪਤੀ ਅਜੇ ਮਿੱਤਲ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਕਤ ਬੱਸ ਸੇਵਾ ਨੂੰ ਸ਼ੁਰੂ ਕੀਤਾ ਗਿਆ। ਇਸ ਮੌਕੇ ਤੇ ਦੱਸਣਯੋਗ ਗੱਲ ਇਹ ਹੈ ਕਿ ਸ਼੍ਰੀ ਸੋਹਨ ਲਾਲ ਸ਼ਾਹੀ ਜੀ ਦੇ ਦੋਨਾਂ ਸਪੁੱਤਰਾਂ ਵੱਲੋਂ ਇਹ ਸੇਵਾ ਉਹਨਾਂ ਦੇ ਜਨਮ ਦਿਨ ਮੌਕੇ ਸ਼ੁਰੂ ਕਰਵਾਈ ਗਈ। ਸੇਵਾ ਸ਼ੁਰੂ ਕਰਵਾਉਣ ਤੋਂ ਬਾਅਦ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਅਨਿਲ ਸ਼ਾਹੀ, ਰਣਧੀਰ ਸ਼ਾਹੀ ਵੱਲੋਂ ਆਪਣੇ ਪਿਤਾ ਸੋਹਨ ਲਾਲ ਸ਼ਾਹੀ ਜੀ ਦੇ ਜਨਮ ਦਿਨ ਮੌਕੇ ਕੇਕ ਕਟਵਾ ਕੇ ਉਹਨਾਂ ਦਾ ਮੂੰਹ ਮਿੱਠਾ ਵੀ ਕਰਵਾਇਆ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਕਿਹਾ ਗਿਆ ਕਿ ਸ਼ਾਹੀ ਪਰਿਵਾਰ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਅੱਜ ਜੋ ਉਹਨਾਂ ਦੇ ਵੱਲੋਂ ਬੱਸ ਸੇਵਾ ਸ਼ੁਰੂ ਕੀਤੀ ਗਈ ਹੈ, ਉਹ ਇੱਕ ਬਹੁਤ ਹੀ ਵਧੀਆ ਸਮਾਜ ਸੇਵੀ ਕੰਮ ਹੈ, ਜਿਹਦੇ ਨਾਲ ਜ਼ਰੂਰਤਮੰਦ ਲੋਕਾਂ ਨੂੰ ਪੀਜੀਆਈ ਅਤੇ ਬੱਤੀ ਸੈਕਟਰ ਹਸਪਤਾਲ ਜਾਣ ਦੇ ਲਈ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਅਨਿਲ ਸ਼ਾਹੀ ਜੀ ਦਾ।
ਚਾਹੋਗੇ, ਅੱਜ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਪਹਿਲੀ ਵਾਰੀ ਰਾਜਪੁਰੇ ਦੇ ਵਿੱਚ ਕੀਤਾ ਜਾ ਰਿਹਾ ਹੈ, ਜਿਹੜਾ ਪੀਜੀਆਈ ਜਾਣ ਵਿੱਚ ਲੋਕਾਂ ਨੂੰ ਦਿੱਕਤ ਹੁੰਦੀ ਸੀ ਮਰੀਜ਼ਾਂ ਨੂੰ, ਅੱਜ ਪਹਿਲ ਕੀਤੀ ਜਾ ਰਹੀ ਹੈ ਸ਼ਾਹੀ ਪਰਿਵਾਰ ਵੱਲੋਂ ਤੇ ਹੈ ਸੰਭਵ ਜਿਹੜੀ ਹੈ ਸੰਸਥਾ ਵੱਲੋਂ, ਕੀ ਕਹਿਣਾ ਚਾਹੋਗੇ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸ਼ਾਹੀ ਸਾਹਿਬ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਇਹਨਾਂ ਨੂੰ ਬਹੁਤ ਤੰਦਰੁਸਤੀ ਦੇਣ ਔਰ ਜਿਹੜੇ ਨੇਕ ਕੰਮ ਕਰਦੇ ਨੇ, ਹਮੇਸ਼ਾ ਇਹ ਲੋਕਾਂ ਦੀ ਭਲਾਈ ਦੇ ਕੰਮ ਕਰਦੇ ਰਹਿਣ, ਕਿਉਂਕਿ ਇਹ ਜਿਹੇ ਨੇਕ ਬੰਦਿਆਂ ਦੀ ਸਾਨੂੰ ਸਭ ਤੋਂ ਵੱਧ ਜ਼ਰੂਰਤ ਹੈ। ਜੇ ਤੰਦਰੁਸਤ ਰਹਿਣਗੇ ਤਾਂ ਹੀ ਸਾਡਾ ਅੱਗੇ ਮਾਰਗਦਰਸ਼ਨ ਕਰਨਗੇ, ਤਾਂ ਹੀ ਅਸੀਂ ਇਹਨਾਂ ਦੇ ਨਾਲ ਲੱਗ ਕੇ ਕੰਮ ਕਰ ਸਕਾਂਗੇ। ਦੂਸਰਾ, ਜਿਹੜਾ ਅੱਜ ਇਹਨਾਂ ਦੇ ਜਨਮ ਦਿਨ ਤੇ ਪੀਜੀਆਈ ਲਈ ਇੱਕ ਸ਼ੁਰੂਆਤ ਕੀਤੀ ਹੈ ਹੈ ਸੰਭਵ ਐਨਜੀਓ ਵੱਲੋਂ, ਇਹ ਬਹੁਤ ਜ਼ਰੂਰੀ ਸੀਗੀ ਕਿ ਜਿਹੜੇ ਆਮ ਲੋਕ ਸੀਗੇ ਉਹਨਾਂ ਨੂੰ ਪੀਜੀਆਈ ਜਾਣਾ ਬੜੀ ਦਿੱਕਤਾਂ ਆਉਂਦੀਆਂ ਸੀ। ਸਵੇਰ ਜਾਣਗੇ, ਸ਼ਾਮ ਤੱਕ ਆਪਦਾ ਇਲਾਜ ਕਰਾ ਕੇ, ਡਾਕਟਰ ਨੂੰ ਦਿਖਾ ਕੇ ਤਿੰਨ ਵਜੇ ਉਹਨਾਂ ਵਾਪਸੀ ਹੋ ਜੂਗੀ। ਇਹਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਔਰ ਬਹੁਤ ਮੈਂ ਕਹਿੰਦੀ ਹਾਂ ਵੀ ਲੋਕਾਂ ਨੂੰ ਇਸ ਦੀ ਸਹੂਲਤ ਹੋਊਗੀ ਔਰ ਇਸ ਲਈ ਵੀ ਮੈਂ ਸ਼ਾਹੀ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਉਹਨਾਂ ਨੇ ਆਪਣੀ ਨੇਕ ਕਮਾਈ ਦਾ ਹਿੱਸਾ ਇਸ ਨੇਕ ਕੰਮ ਵੱਲ ਪਾ ਕੇ ਪਰਮਾਤਮਾ ਦਾ ਆਸ਼ੀਰਵਾਦ ਲਿੱਤਾ।
ਅਹ ਸ਼ਾਹੀ ਸਾਹਿਬ, ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਉਪਰਾਲਾ ਜਿਹੜਾ ਤੁਹਾਡੇ ਪਰਿਵਾਰ ਵੱਲੋਂ ਕੀਤਾ ਗਿਆ ਅੱਜ।
ਬਸ ਸਾਡੇ ਤਾਂ ਫਾਦਰ ਵੱਲੋਂ ਸਾਨੂੰ ਸ਼ੁਰੂ ਤੋਂ ਹੀ ਇਹ ਚੀਜ਼ ਮਿਲੀ ਹੈ, ਇੰਸਪਾਇਰ ਅਸੀਂ ਹੁੰਦੇ ਹਾਂ ਫਾਦਰ ਤੇ ਉਸ ਤੋਂ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਮਾਜ ਸੇਵਾ ਲਈ ਵੀ ਅਸੀਂ ਜੇ ਕੋਈ ਕੰਮ ਕਰ ਰਹੇ ਹਾਂ, ਸਾਨੂੰ ਦੇਖ ਕੇ ਹੋਰ ਵੀ ਲੋਕ ਇੰਸਪਾਇਰ ਹੋਣਗੇ, ਤਾਂ ਸਮਾਜ ਲਈ ਸਾਡੀ ਜ਼ਰੂਰਤ ਹੈ ਜਿਹੜੀ ਚੀਜ਼ ਦੀ, ਉਹਨੂੰ ਲੋਕਾਂ ਦੀਆਂ ਪੂਰੀਆਂ ਹੋਣ ਜ਼ਰੂਰਤਾਂ। ਜਿਹੜੇ ਬਹੁਤ ਜ਼ਿਆਦਾ ਪੇਸ਼ੈਂਟ ਇੱਥੋਂ ਮਤਲਬ ਬੱਸ 'ਚ ਚੇਂਜਿਸ ਕਰਕੇ ਜਾਂਦੇ ਸੀ ਅਤੇ ਉਹਨਾਂ ਨੂੰ ਬਹੁਤ ਪ੍ਰੋਬਲਮਸ ਆਉਂਦੀਆਂ ਸੀ, ਅਤੇ ਜ਼ਿਆਦਾਤਰ ਬੰਦੇ ਪਿੰਡਾਂ ਤੋਂ ਆਉਂਦੇ ਸੀ, ਫਿਰ ਉਹਨਾਂ ਤੋਂ ਬੱਸ ਹੀ ਚੇਂਜ ਕਰਦੇ ਸੀ, ਉਹਨਾਂ ਦਾ ਪੈਸਾ ਵੀ ਖਰਚ ਹੁੰਦਾ ਸੀ, ਟਾਈਮ ਵੀ ਹੁੰਦਾ ਸੀ ਅਤੇ ਉਹਨਾਂ ਨੂੰ ਮੈਨੇਜ ਕਰਨਾ ਬੜਾ ਮੁਸ਼ਕਿਲ ਹੁੰਦਾ ਸੀ। ਇਸ ਕਰਕੇ ਸਾਡੇ ਫਾਦਰ ਦੀ ਜਿਹੜੀ ਸੋਚ ਸੀ, ਅਸੀਂ ਉਹਨੂੰ ਪੂਰਾ ਕਰਨ ਲਈ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਅਤੇ
ਜਿਵੇਂ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਇਹਨਾਂ ਦਾ ਬੜਾ ਨਾਮ ਹੈਗਾ ਤੇ ਤੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੀ ਤੁਹਾਡਾ ਪਰਿਵਾਰ ਸਭ ਤੋਂ ਅੱਗੇ।
ਉਹ ਹਮੇਸ਼ਾ ਚਾਲੂ ਰਹੂਗਾ।
ਇਸ ਤੋਂ ਪਹਿਲਾਂ ਵੀ ਤੁਸੀਂ ਕੁਝ ਉਪਰਾਲਾ ਕੀਤਾ ਸਕੂਲ ਦਾ, ਕੁਝ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਹੋਏ ਹੈ, ਕੀ ਕਹਿਣਾ
ਹਾਂ, ਉਹ ਉਹ ਰੈਗੂਲਰ ਰਹਿਣਗੇ, ਸਾਡੇ ਫਾਦਰ ਦੇ ਆਸ਼ੀਰਵਾਦ ਨਾਲ ਉਹ ਹਮੇਸ਼ਾ ਚਾਲੂ ਰਹਿਣਗੇ ਅਤੇ ਜਦ ਤੱਕ ਕਿ ਸਾਡੇ ਸਮਝ ਲਓ ਵੀ ਜਨਰੇਸ਼ਨ ਹੈਗੀ ਹੈ, ਜਦ ਤੱਕ ਸਾਡੇ ਅੱਗੇ ਬੱਚੇ ਵੀ, ਅਸੀਂ ਚਾਹਾਂਗੇ ਵੀ ਉਹ ਅੱਗੇ ਉਹ ਇਹਨੂੰ ਕੰਟੀਨਿਊ ਰੱਖਣ, ਤਾਂ ਕਿ ਸਮਾਜ ਦੇ ਵਿੱਚ ਅਸੀਂ ਜੋ ਕੁਝ ਸਾਡੇ ਵੱਲੋਂ ਪਰਮਾਤਮਾ ਸਾਨੂੰ ਸ਼ਕਤੀ ਦੇਵੇ, ਅਸੀਂ ਉਹ ਦੇਣ ਦੇ ਸਕੀਏ।
ਚਾਹੋਗੇ ਜੀ ਅੱਜ ਜਿਹੜਾ ਇਹ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਜੀ?
ਕਰੇ ਕਰਾਵੇ ਆਪੋ ਆਪ, ਕੁਛ ਨਹੀਂ ਮਾਨਸ ਦੇ ਕੇ ਹਾਥ। ਭਗਵਾਨ ਗੁਰੂਦੇਵ ਨੇ ਕਿਹਾ, ਨਾਨਕ ਦੇਵ ਨੇ ਕਿਹਾ, ਕਰੇ ਕਰਾਵੇ ਆਪੋ ਆਪ, ਕੁਛ ਨਹੀਂ ਮਾਨਸ ਦੇ ਕੇ ਹਾਥ। ਇਹ ਮੈਂ ਮੈਂ ਅਪਾਰ ਅਪਾਰਾ ਕੋਈ ਨਹੀਂ ਕਰਾ, ਉਹ ਕਰਨ ਵਾਲਾ ਆਪ ਬਸ।
ਠੀਕ ਹੈ, ਬੋਲ ਰਹੇ। ਧੰਨਵਾਦ ਜੀ, ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।